ਅੱਜ ਰਾਤ ਦਾ ਫਿਰ ਪੰਜਾਬ ਪੁਲਿਸ ਵੱਲੋਂ ਕਿਸਾਨਾਂ ਦੇ ਘਰਾਂ ਦੇ ਉੱਤੇ ਛਾਪੇ ਮਾਰੇ ਗਏ ਆ, ਪਰਿਵਾਰਾਂ ਨੂੰ ਦਹਿਸ਼ਤ ਜੁਦਾ ਕੀਤਾ ਗਿਆ। ਜਿਹੜੇ ਬੱਚੇ ਆ ਜਿਨ੍ਹਾਂ ਨੇ ਸਵੇਰੇ ਉੱਠ ਕੇ ਸਕੂਲ ਜਾਣਾ ਸੀ, ਰਾਤ ਦੇ ਬਾਰਾਂ ਵਜੇ ਤੋਂ ਬੱਚੇ ਅਸੀਂ ਘਰਾਂ ਦੇ ਵਿੱਚ ਰੋਂਦੇ ਵੇਖੇ ਗਏ ਜਦੋਂ ਪੁਲਿਸ ਘਰਾਂ ਦੇ ਵਿੱਚ ਆਈ ਆ। ਸਾਡੇ ਆਗੂ ਗੁਰਦਾਸਪੁਰ ਤੋਂ ਹਰਵਿੰਦਰ ਸਿੰਘ ਮਸਾਣੀਆਂ ਜੀ ਆ, ਉਹਦੇ ਘਰ ਦੋਹਰੀ ਵਾਰੀ ਪੁਲਿਸ ਗਈ ਆ, ਹੁਣ ਤੱਕ ਵੀ ਪੁਲਿਸ ਉਹਨਾਂ ਦੇ ਘਰਾਂ ਦੇ ਅੱਗੇ ਖੜੀ ਆ। ਤੇ ਇਹ ਕਿਹਾ ਗਿਆ ਉਹਨਾਂ ਦੇ ਬਜ਼ੁਰਗ ਪਿਤਾ ਨੂੰ, ਭਈ ਤੁਸੀਂ ਇਹ ਤੁਹਾਡੇ ਬੱਚੇ ਜਿਹੜੇ ਆ ਉਹ ਨਸ਼ਾ ਵੇਚਦੇ, ਇਹ ਕਰਕੇ ਆਪਣੇ ਬੱਚਿਆਂ ਨੂੰ, ਆਪਣੇ ਮੁੰਡਿਆਂ ਨੂੰ ਸਮਝਾਓ। ਅਸੀਂ ਕਹਿਣਾ ਚਾਹੁੰਦੇ ਭਗਵੰਤ ਮਾਨ ਜੀ, ਇਹ ਜੋ ਤੁਸੀਂ ਬੋਲਦੇ ਜੇ, ਜੋ ਤੇਰੀ ਪੁਲਿਸ ਬੋਲਦੀ ਆ, ਇਹ ਠੀਕ ਆ? ਇਹਦੇ ਨਾਲ ਲੋਕਾਂ ਦੇ ਵਿੱਚ ਗੁੱਸਾ ਨਹੀਂ ਆਊਗਾ? ਇਸੇ ਤਰ੍ਹਾਂ ਮੇਰੇ ਘਰ ਸੁਰਿੰਦਰ ਸਿੰਘ ਚਤਾਲੇ ਦੇ ਘਰ ਵੀ ਡੇਰੇ ਲਾ ਕੇ ਪੁਲਿਸ ਬੈਠੀ ਰਹੀ ਆ ਤੇ ਕਹਿੰਦੇ ਜਿਹੜਾ ਬਲਾਤਕਾਰੀ ਸਰਸੇ ਵਾਲਾ ਸਾਧ ਆ, ਜਿਸ ਤਰ੍ਹਾਂ ਉਹਦੇ ਉੱਤੇ ਪਰਚੇ ਦਰਜ ਕੀਤੇ ਆ, ਇਹਨਾਂ ਨੂੰ ਵੀ ਇਹਨਾਂ ਦੇ ਸੰਗੀਨ ਧਾਰਾਵਾਂ ਦੇ ਅਧੀਨ ਪਰਚੇ ਦਰਜ ਕਰਕੇ ਤੇ ਨਾਲ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ। ਜਿਹੜਾ ਐਸਐਚਓ ਸਦਰ ਆ, ਇਹਨੇ ਬੋਲਿਆ। ਇਹਦੇ ਨਾਲ ਹੀ ਗੁਰਦੇਵ ਸਿੰਘ ਸ਼ਾਹ ਵਾਲਾ ਮੋਗੇ ਜ਼ਿਲ੍ਹੇ ਦੇ ਵਿੱਚ, ਉਹਨੂੰ ਘਰੋਂ ਚੁੱਕ ਕੇ ਲਿਆਏ ਆ, ਉਹਦੇ ਪਰਿਵਾਰ ਨੂੰ ਦਹਿਸ਼ਤ ਕੀਤਾ ਤੇ ਨਾਲ ਉਹਨੂੰ ਥਾਣੇ ਦੇ ਵਿੱਚ ਆ ਕੇ ਬੇਵਜ੍ਹਾ ਜਿਹੜਾ ਬੰਦ ਕੀਤਾ। ਉੱਥੇ ਠੀਕ ਆ, ਕਿਸਾਨ ਥਾਣਾ ਘੇਰ ਕੇ ਵੀ ਬੈਠੇ ਆ। ਅਸੀਂ ਕਹਿਣਾ ਚਾਹੁੰਦੇ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਠੀਕ ਆ, ਜਿੱਦਾਂ ਤੇਰੀ ਪੁਲਿਸ ਰਾਤ ਦੇ ਹਨੇਰਿਆਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਦਹਿਸ਼ਤ ਪਾ ਰਹੀ ਪਰਿਵਾਰਾਂ ਦੇ ਉੱਤੇ, ਇਹ ਠੀਕ ਨਹੀਂ। ਇਹ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ। ਤੇ ਜਿਹੜਾ ਅਠਾਈ ਮਾਰਚ ਵਾਲਾ ਐਕਸ਼ਨ ਆ ਐਸਕੇਐਮ ਨੇ ਉਲੀਕਿਆ, ਉਸ ਐਕਸ਼ਨ ਦੇ ਵਿੱਚ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸਾਡਾ ਮੋਰਚਾ ਪੂਰੀ ਸੂਰੀ ਹਮਾਇਤ ਕਰੂਗਾ। ਇਸੇ ਤਰ੍ਹਾਂ ਇਕੱਤੀ ਵਾਲਾ ਐਕਸ਼ਨ ਮੰਤਰੀਆਂ ਸੰਤਰੀਆਂ ਦਾ ਜਿਹੜਾ ਘਿਰਾਓ ਆ, ਉਹਦੇ ਉੱਤੇ ਵੱਧ ਚੜ੍ਹ ਕੇ ਜਮਹੂਰੀ ਢੰਗ ਨਾਲ, ਲੋਕਤੰਤਰੀ ਢੰਗ ਨਾਲ, ਸ਼ਾਂਤਮਈ ਢੰਗ ਨਾਲ ਮੰਤਰੀਆਂ ਦੇ ਘਰਾਂ ਦੇ ਅੱਗੇ ਜਾ ਕੇ ਇਹ ਧਰਨੇ ਦੇਵਾਂਗੇ। ਪੰਜਾਬ ਸਰਕਾਰ ਨੂੰ ਸਾਡੇ ਜਿਹੜੇ ਆਗੂ ਅਜੇ ਵੀ ਜੇਲ੍ਹਾਂ ਦੇ ਵਿੱਚ ਆ ਤੇ ਪਟਿਆਲਾ ਜੇਲ੍ਹ ਚੋਂ ਕੱਢ ਕੇ ਵੱਖ-ਵੱਖ ਕੀਤੇ ਆ, ਅਸੀਂ ਕਹਿਣਾ ਚਾਹੁੰਦੇ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ। ਜੇ ਰਿਹਾ ਨਹੀਂ ਸਰਕਾਰ ਕਰਦੀ ਤੇ ਫਿਰ ਆਪਣੇ ਸੰਘਰਸ਼ਾਂ ਨੂੰ ਹੋਰ ਤੱਤਾ ਕਰਾਂਗੇ, ਤਿੱਖਾ ਕਰਾਂਗੇ ਆਪਣੇ ਸੰਘਰਸ਼ਾਂ ਨੂੰ। ਅੱਜ ਰਾਤ ਦਾ ਫਿਰ ਪੰਜਾਬ ਪੁਲਿਸ ਵੱਲੋਂ ਕਿਸਾਨਾਂ ਦੇ ਘਰਾਂ ਦੇ ਉੱਤੇ ਛਾਪੇ ਮਾਰੇ ਗਏ ਆ, ਪਰਿਵਾਰਾਂ ਨੂੰ ਦਹਿਸ਼ਤ ਜੁਦਾ ਕੀਤਾ ਗਿਆ। ਜਿਹੜੇ ਬੱਚੇ ਆ ਜਿਨ੍ਹਾਂ ਨੇ ਸਵੇਰੇ ਉੱਠ ਕੇ ਸਕੂਲ ਜਾਣਾ ਸੀ, ਰਾਤ ਦੇ ਬਾਰਾਂ ਵਜੇ ਤੋਂ ਬੱਚੇ ਅਸੀਂ ਘਰਾਂ ਦੇ ਵਿੱਚ ਰੋਂਦੇ ਵੇਖੇ ਗਏ ਜਦੋਂ ਪੁਲਿਸ ਘਰਾਂ ਦੇ ਵਿੱਚ ਆਈ ਆ। ਸਾਡੇ ਆਗੂ ਗੁਰਦਾਸਪੁਰ ਤੋਂ ਹਰਵਿੰਦਰ ਸਿੰਘ ਮਸਾਣੀਆਂ ਜੀ ਆ, ਉਹਦੇ ਘਰ ਦੋਹਰੀ ਵਾਰੀ ਪੁਲਿਸ ਗਈ ਆ, ਹੁਣ ਤੱਕ ਵੀ ਪੁਲਿਸ ਉਹਨਾਂ ਦੇ ਘਰਾਂ ਦੇ ਅੱਗੇ ਖੜੀ ਆ। ਤੇ ਇਹ ਕਿਹਾ ਗਿਆ ਉਹਨਾਂ ਦੇ ਬਜ਼ੁਰਗ ਪਿਤਾ ਨੂੰ, ਭਈ ਤੁਸੀਂ ਇਹ ਤੁਹਾਡੇ ਬੱਚੇ ਜਿਹੜੇ ਆ ਉਹ ਨਸ਼ਾ ਵੇਚਦੇ, ਇਹ ਕਰਕੇ ਆਪਣੇ ਬੱਚਿਆਂ ਨੂੰ, ਆਪਣੇ ਮੁੰਡਿਆਂ ਨੂੰ ਸਮਝਾਓ। ਅਸੀਂ ਕਹਿਣਾ ਚਾਹੁੰਦੇ ਭਗਵੰਤ ਮਾਨ ਜੀ, ਇਹ ਜੋ ਤੁਸੀਂ ਬੋਲਦੇ ਜੇ, ਜੋ ਤੇਰੀ ਪੁਲਿਸ ਬੋਲਦੀ ਆ, ਇਹ ਠੀਕ ਆ? ਇਹਦੇ ਨਾਲ ਲੋਕਾਂ ਦੇ ਵਿੱਚ ਗੁੱਸਾ ਨਹੀਂ ਆਊਗਾ? ਇਸੇ ਤਰ੍ਹਾਂ ਮੇਰੇ ਘਰ ਸੁਰਿੰਦਰ ਸਿੰਘ ਚਤਾਲੇ ਦੇ ਘਰ ਵੀ ਡੇਰੇ ਲਾ ਕੇ ਪੁਲਿਸ ਬੈਠੀ ਰਹੀ ਆ ਤੇ ਕਹਿੰਦੇ ਜਿਹੜਾ ਬਲਾਤਕਾਰੀ ਸਰਸੇ ਵਾਲਾ ਸਾਧ ਆ, ਜਿਸ ਤਰ੍ਹਾਂ ਉਹਦੇ ਉੱਤੇ ਪਰਚੇ ਦਰਜ ਕੀਤੇ ਆ, ਇਹਨਾਂ ਨੂੰ ਵੀ ਇਹਨਾਂ ਦੇ ਸੰਗੀਨ ਧਾਰਾਵਾਂ ਦੇ ਅਧੀਨ ਪਰਚੇ ਦਰਜ ਕਰਕੇ ਤੇ ਨਾਲ ਇਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ, ਜਿਹੜਾ ਐਸਐਚਓ ਸਦਰ ਆ, ਇਹਨੇ ਬੋਲਿਆ। ਇਹਦੇ ਨਾਲ ਹੀ ਗੁਰਦੇਵ ਸਿੰਘ ਸ਼ਾਹ ਵਾਲਾ ਮੋਗੇ ਜ਼ਿਲ੍ਹੇ ਦੇ ਵਿੱਚ, ਉਹਨੂੰ ਘਰੋਂ ਚੁੱਕ ਕੇ ਲਿਆਏ ਆ, ਉਹਦੇ ਪਰਿਵਾਰ ਨੂੰ ਦਹਿਸ਼ਤ ਕੀਤਾ ਤੇ ਨਾਲ ਉਹਨੂੰ ਥਾਣੇ ਦੇ ਵਿੱਚ ਆ ਕੇ ਬੇਵਜ੍ਹਾ ਜਿਹੜਾ ਬੰਦ ਕੀਤਾ। ਉੱਥੇ ਠੀਕ ਆ, ਕਿਸਾਨ ਥਾਣਾ ਘੇਰ ਕੇ ਵੀ ਬੈਠੇ ਆ। ਅਸੀਂ ਕਹਿਣਾ ਚਾਹੁੰਦੇ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਠੀਕ ਆ, ਜਿੱਦਾਂ ਤੇਰੀ ਪੁਲਿਸ ਰਾਤ ਦੇ ਹਨੇਰਿਆਂ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਦਹਿਸ਼ਤ ਪਾ ਰਹੀ ਪਰਿਵਾਰਾਂ ਦੇ ਉੱਤੇ, ਇਹ ਠੀਕ ਨਹੀਂ। ਇਹ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਆ। ਤੇ ਜਿਹੜਾ ਅਠਾਈ ਮਾਰਚ ਵਾਲਾ ਐਕਸ਼ਨ ਆ ਐਸਕੇਐਮ ਨੇ ਉਲੀਕਿਆ, ਉਸ ਐਕਸ਼ਨ ਦੇ ਵਿੱਚ ਸਾਡੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸਾਡਾ ਮੋਰਚਾ ਪੂਰੀ ਸੂਰੀ ਹਮਾਇਤ ਕਰੂਗਾ। ਇਸੇ ਤਰ੍ਹਾਂ ਇਕੱਤੀ ਵਾਲਾ ਐਕਸ਼ਨ, ਮੰਤਰੀਆਂ ਸੰਤਰੀਆਂ ਦਾ ਜਿਹੜਾ ਘਿਰਾਓ ਆ, ਉਹਦੇ ਉੱਤੇ ਵੱਧ ਚੜ੍ਹ ਕੇ ਜਮਹੂਰੀ ਢੰਗ ਨਾਲ, ਲੋਕਤੰਤਰੀ ਢੰਗ ਨਾਲ, ਸ਼ਾਂਤਮਈ ਢੰਗ ਨਾਲ ਮੰਤਰੀਆਂ ਦੇ ਘਰਾਂ ਦੇ ਅੱਗੇ ਜਾ ਕੇ ਇਹ ਧਰਨੇ ਦੇਵਾਂਗੇ। ਪੰਜਾਬ ਸਰਕਾਰ ਨੂੰ ਸਾਡੇ ਜਿਹੜੇ ਆਗੂ ਅਜੇ ਵੀ ਜੇਲ੍ਹਾਂ ਦੇ ਵਿੱਚ ਆ ਤੇ ਪਟਿਆਲਾ ਜੇਲ੍ਹ ਚੋਂ ਕੱਢ ਕੇ ਵੱਖ-ਵੱਖ ਕੀਤੇ ਆ, ਅਸੀਂ ਕਹਿਣਾ ਚਾਹੁੰਦੇ ਆ ਉਹਨਾਂ ਨੂੰ ਰਿਹਾ ਕੀਤਾ ਜਾਵੇ। ਜੇ ਰਿਹਾ ਨਹੀਂ ਸਰਕਾਰ ਕਰਦੀ ਤੇ ਫਿਰ ਆਪਣੇ ਸੰਘਰਸ਼ਾਂ ਨੂੰ ਹੋਰ ਤੱਤਾ ਕਰਾਂਗੇ, ਤਿੱਖਾ ਕਰਾਂਗੇ ਆਪਣੇ ਸੰਘਰਸ਼ਾਂ ਨੂੰ।